ਵਾਰਾ ਦਾਦੇ ਦੀ ਬੜੀ ਰਹਿਮ ਦਾ ਪੰਜਾਬ ਦੀ ਜਵਾਨੀ ਨੂੰ ਨਿਸ਼ਾਨ ਬੱਤੇ ਪਹੁੰਚਾਉਣੀ ਹੈ ਹਰ ਨਗਰ ਦੇ ਵਿੱਚ ਵੱਡੇ ਖੇਤ ਦੇ ਜਨ ਵਿੱਚ ਵੱਡਾ ਦਾਰਪੋਸ਼ ਕਰਦੇ ਸਰਗੋਲ ਚੱਲਦੀ ਕਰਾ ਰੱਖੇ ਲਓ ਜੀ ਇੱਕ ਵਾਰੀ ਰੱਖੇ ਕਿਉਂ ਨਗਰ ਖੇਲੇ ਦੀ ਸੁਖ ਸ਼ਾਂਤੀ ਲਈ ਫੁੱਲ ਕੇ ਦਾੜੀਆਂ ਮਾਰਦੇ ਜਰਾ ਜੋਰ ਦਾ ਆਹ ਵੀ ਵਾਰਾ ਬੱਤੀ ਬੱਦੀ ਹੈ ਚੰਨੀ ਦੀ ਕੁਸ਼ਤੀ ਹੈ ਕਾਲੇ ਰੰਗ ਦੇ ਲਗੋਟੇ ਚ ਇਹ ਆ ਬਿੰਦਰ ਪਟਿਆਲਾ ਤੇ ਸਿੱਖੀ ਸ਼ਰੂਪ ਚ ਬੱਬਰ ਸ਼ੇਰ ਇਹ ਆ

ਇਹ ਨਾ ਬੰਦਾ ਉਹ ਵੀ ਤੋੜਨੀ ਪੈਂਦੀ ਆ ਮੂਹ ਚਾਉਣ ਨੂੰ ਐ ਨਹੀਂ ਤਾਂ ਨਹੀਂ ਜਾਂਦੀਆਂ ਵੀ ਖੇਪਾਂ ਜਿੱਤੀਆਂ ਉਹ ਚੋਟੀ ਦੇ ਖਿਡਾਰੀ ਵੀ ਹਰੌਣੇ ਪੈਂਦੇ ਨੇ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਦੀ ਚਦੇ ਉਹ ਚੰਗੇ ਦਿਨ ਆਉਂਦੇ ਨਹੀਂ ਲਿਆਉਣੇ ਪੈਂਦੇ ਆ ਅਮਨਪ੍ਰੀਤ ਰੋਡਾ ਯੂਐਸਏ ਜਿਵੇਂ ਜੀ ਮਾਰਕ ਕਰਦੇ ਆ ਜਨਰਲ ਸਟੇਟ ਆਫ ਅਮਰੀਕਾ ਦੀ ਧਰਤੀ ਤੇ ਅਮਨਪ੍ਰੀਤ ਦੇ ਅਮਨਪ੍ਰੀਤ ਹਰਦੀਪ ਸਿੰਘ Okay. <laughs> ਨੇ ਛਿੰਗ ਬੇਲਿਆ ਵਾਸਤੇ ਭੇਜਿਆ ਅਸੀਂ ਸਾਰੇ ਐਨਆਰਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਸਤਪੁਰ ਚਾਹਲੀ ਕਲਾ ਰੰਗੇ ਸਰਦਾਰ ਮੋਹਨ ਸਿੰਘ ਜੀ ਯੂਐਸਏ ਮੈਦ ਤੋਂ ਲੱਤਰੀ ਉਹ ਵੀ ਅਮਰੀਕਾ ਬੈਠੇ ਅੱਜ ਚੱਕਦਾਨਿਆਂ ਦਾ ਛਿੰਗ ਬੇਲਾ ਟੱਕਰੇ ਨਾਲ ਹੀ ਸੰਜੀਤ ਸਿੰਘ ਜੀ ਖੱਡੂਪੋਰੇ ਜੂਕੇ ਵਾਲਿਆਂ ਦਾ ਧੰਨਵਾਦ ਕਰਦੇ ਆ ਸਰਬਜੀਤ ਸਿੰਘ ਜੀ ਯੂਐਸਏ ਘਮੌਰ ਵਾਲਿਆਂ ਦਾ ਧੰਨਵਾਦ ਪੰਜੇਨ ਸੈਟੀ ਕੋਈ ਸਾਹਿਬਗੁਆਣੀ ਜੀਰ ਤੇ ਮਨਜੀਤ ਗੋਲੀਆਂ ਯੂਐਸਏ ਸੰਨੀ ਯੂਕੇ ਮਨੀ ਯੂਐਸਏ ਦਿੱਤੀ ਯੂਐਸਏ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਵੱਖ-ਵੱਖ ਨਗਰਾਂ ਦੇ ਵਿੱਚੋਂ ਅਮਰੀਕਾ ਬੈਠੇ ਅੱਜ ਸਾਡੇ ਚੱਕ ਦਮੇ ਦਾ ਲਾਈਵ ਸ਼ਿੱਧ ਮੇਲੇ ਦਾ ਟੱਕਰੇ ਸਾਰੇ ਇੰਨਾਂ ਦੇ ਵੀਰਾਂ ਨੂੰ ਸਾਡੇ ਵੱਲੋਂ ਅੱਜ ਦੇ ਸ਼ਿੱਧ ਮੇਲੇ ਦੀਆਂ ਲੱਖ ਲੱਖ ਬਲਾਈਆਂ ਕਿ ਮਾਲਕ ਐਸੇ ਜਣਾ ਉਧਰ ਖੜਿਆ ਹੋਇਆ ਮੋਟਾ ਪੱਟਾ ਲੱਗਾ ਹੋਇਆ ਪੂਰਾ ਜੋਰ ਇੱਕ ਪਾਸੇ ਜੱਸਾ ਪੱਟੀ ਹੈ ਦੁਕਦੇ ਦੇ ਪਾਸੇ ਪੱਟੀ ਵਾਲਾ ਤੇ ਨਿੰਜਲੇ ਪਾਸੇ ਵਿੰਦਰ ਪਹਿਲਵਾਨ ਜਟਿਆਲਾ ਉਹਨਾਂ ਦੇ ਵਿੱਚ ਚੱਲ ਰਿਹਾ ਮੁਕਾਬਲਾ ਕਹਿੰਦਾ ਥੱਲੇ ਤੋਂ ਤੇ ਉਹ ਇੱਕ ਇੱਕੋ ਜਿਹਾ ਹੈ ਸੁੰਨ ਕਰਵਾ ਸਿੱਖਾ ਆ ਖਾਲਸਾ ਤੇ ਇੱਥੇ ਬਹਿ ਰਿਹਾ ਆਪਣੇ ਦੋਨੋਂ ਕਹਵਾਲਾ ਆ ਖਾਲਸਾ ਖਲਿਤਾ ਨਹੀਂ ਜੱਸਾ ਪਹਿਲਵਾਨ ਉੱਪਰ ਦੇ ਪਾਸੇ ਆ ਤੇ ਵਿੰਦਰ ਪਹਿਲਵਾਨ ਇਸ ਸਮੇਂ ਨਿੰਜਲੇ ਪਾਸੇ ਆ ਕਹਿੰਦਾ ਵੱਡੇ ਵੱਡੇ ਮੱਲ ਕੋ ਦਿੱਤੇ ਹਾਰੀਆਂ ਸ਼ੇਦੀ ਵਾਲਿਆ ਸਾਡੇ ਰੇਗਮਾਰ ਮਾਸੋਂ ਮੋਟਾ ਥੱਲੇ ਤੌੜਨਾ ਬਈ ਇਹ ਕੁਸ਼ਤੀ ਤੋਂ ਬਾਅਦ ਟਰੈਕਟਰ ਵਾਲੇ ਵੀ ਦਾ 60 ਸੱਟ ਵੀ ਸਾਰੇ ਨੇ ਦੇਖ ਕੇ ਜਾਣਿਆ ਭਾਈ ਗਵਿੰਦਰ ਪਹੁੰਚਿਆ ਹੋਇਆ ਏ ਟਰੈਕਟਰ ਦੇ ਸਟਾਰਟ ਵੀ ਸਾਰੇ ਵੀ ਹੋਣੀ ਪਹਿਲਾਂ ਵੀ ਤਿਆਰੀ ਕਰ ਲੋ 36 ਸੱਟ ਗਵਿੰਦਰ ਮੇਰੇ ਵੀਰ ਜਿਹਨੇ ਅੱਜ ਆਪਣੇ ਕਹਿੰਦੇ ਕਿ ਜਿੱਤਾਂ ਦਾ ਤਾਂ ਮਿੱਤਰ ਟਰੈਕਰੀ ਜਹਾਜ਼ ਹੈ ਅੱਜ ਸਾਰੇ ਟਰੈਕਟਰਾਂ ਦੇ ਮੇਰੇ ਪੰਜਾਬੀ ਅਰਜਨ ਵਰਗਾ ਨਹੀਂ ਅੱਥਾ ਬੰਨ ਕੇ ਤੀਰ ਟਗਾਣੇ ਲਾ ਦੂੰਗਾ ਭਾਈ ਸੋਨੂ ਮਹਾਰਾਜ ਦੀ ਅੱਜ ਫੋਟੋ ਕਰਾਉਣੀ ਆ ਪਰਵੰਦਕਾ ਨੇ ਸੋਨੂ ਮਹਾਰਾਜ ਸਦੂ ਸੱਜਾ ਖੜਾ ਤੇ ਲਿਖਾ ਭਾਈ ਅੱਜ ਉਹ ਮੇਰੇ ਹੀ ਰੌਦਰ ਸਿਰਾਈ ਹੋ ਗਿਆ ਹੈ ਜੱਸੇ ਦਾ ਲੱਗਾ ਹੋਇਆ ਪੂਰਾ ਜੋਰ ਹੈ ਖੱਲੜੇ ਪਾਸੇ ਬੰਦਰ ਵੀ ਪਟਾਲਾ ਕਿਸੇ ਦਾ ਕੱਟ ਨਹੀਂ ਆਹ ਦੇਖੋ ਗੱਦੀ ਚੌੜੀਆਂ ਛਾਤੀਆਂ ਕਿ ਜਦ ਲੋਹਾ ਕੱਟਦਾ ਲੋਹੇ ਨੂੰ ਧਾਮੜ ਮੱਜੇ ਲੱਗੇ ਆਰਿਆਂ ਦਾ ਰਾਜੇ ਖੇਲੇ ਹੌਸਲੇ ਪੈਂਦਾ ਨਹੀਂ ਫੱਕੇ ਲਲਕਾਰਿਆਂ ਦਾ ਆਇਦਾ ਹੌਸਲੇ ਦੀ ਜਿੱਤ ਹੈ ਹੌਸਲੇ ਦਾ ਮੁਕਾਬਲਾ ਹੈ ਉੱਪਰਲੇ ਪਾਸੇ ਜੱਸਾ ਪੱਟੀ ਆਇਆ ਹੈ ਹੇਠਲੇ ਪਾਸੇ ਕਹਿੰਦੇ ਤਿੰਦਰ ਹੈ ਕਬਿਰ ਨਾਗਵਾਲ ਪੈਨਲ ਜਿਆ ਸੈਂਟਰ ਤੇ ਜਾ ਜਦੋਂ ਨਾ ਪਹਿਲਵਾਨ ਨੇ ਜੜਾ ਕਬਰੂਆਂ ਦੇ ਨਾਂ ਬੋਲਣਗੇ ਤੇ ਅੱਜ ਕੁਸ਼ਤੀ ਦੇ ਵਿੱਚ ਜੱਸਾ ਪੱਟੀ ਵਾਲਾ ਵੀ ਚੋਟੀ ਦਾ ਮੱਤਾ ਦੇਖ ਕੇ ਕਿਹੜਾ ਮੱਦ ਦਾ ਮਾਰ ਕੇ ਕੁਸ਼ਤੀ ਦਾ ਫੈਸਲਾ ਕਰਦਾ ਹੈ ਕਿ ਜਿਹੜੇ ਪਾਰੀਆਂ ਚ ਲਾਉਂਦੇ ਸੂਫੀ ਤਾਰੀਆਂ ਅਜੇ ਨਾ ਖਲੇ ਦੀ ਪਤਾ ਲੱਗਣਾ ਹੈ ਲੱਗਾ ਹੋਇਆ ਪੂਰਾ ਜੋਰ ਹੈ ਇਥੇ ਦੇ ਪਾਸੇ ਸਿੰਦਰ ਪਟਿਆਲੇ ਵਾਲਾ ਉੱਪਰਲੇ ਪਾਸੇ ਜੱਸਾ ਪੱਤੀ ਹੈ ਦੇਖਦਾ ਕਿ ਇੱਕ ਜੋਰ ਦੇ ਨਾਲ ਕਿਹੜਾ ਮਾੜਾ ਜੀ ਕੁਸ਼ਤੀ ਦਾ ਫੈਸਲਾ ਕਰਦਾ ਹੈ ਇਹ ਤਾਂ ਸਮਝੀਆਂ ਗੱਲਾਂ ਹੋਣ ਗਿਆ ਕਿ ਮਾੜੇ ਕੰਮਾਂ ਦੇ ਵਿੱਚ ਕੈਰ ਨਹੀਂ ਰੱਖੀਦੇ ਯਾਰ ਗੁੱਲਾਂ ਦੇ ਕਾਇਮ ਨੇ ਰੱਖੀਦੇ ਫੇਰ ਇਹਨਾਂ ਬੰਨਣੇ ਪੈਦੇ ਜਦੋਂ ਕਰਾਦੀ ਅੱਠ ਮੀਟਰ ਨਹੀਂ ਕਰਦੇ ਮੀਟਰ ਹੀ ਜਾਰੀ ਕਰਦੀ ਹੈ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਕਾਰ ਮਹਿਲਵਾਨ ਜਸਵਿੰਦਰ ਸਿੰਘ ਕਰੋਟਾ ਜੀ ਉਹਨਾਂ ਦਾ ਬੇਟਾ ਆਮਰ ਭਾਈ ਅੱਜ ਦਾ ਜਿਹੜਾ ਲਾਈਵ ਨਜ਼ਾਰੇ ਤੱਕਦੇ ਅੱਜ ਦੀ ਕੁਸ਼ਤੀ ਦੇ ਕੰਦਲੇ ਬਹੁਤ ਬਹੁਤ ਧੰਨਵਾਦ ਹੈ ਭਾਈ ਦੱਸ ਦਿਓ ਜੇ ਕੁਸ਼ਤੀ ਦੇ ਕੰਦਲੇ ਦਾ ਆਨੰਦ ਆ ਰਿਹਾ ਤਾਂ ਇੱਕ ਵਾਰ ਪਰਿਵਾਰ ਦੇ ਲਈ ਤਾੜੀਆਂ ਮਾਰਦੇ ਸਮਰੱਥ ਨੂੰ ਮੈਂਦੀ ਆ ਬਹੁਤ ਵੱਡੀ ਕੁਸ਼ਤੀ ਚੱਲਦੀ ਹੈ ਮદાન ਦੇ ਵਿੱਚ ਪਹਿਲਵਾਨ ਜੱਸਾ ਬੱੱਟੀ ਇਸ ਸਮੇਂ ਉੱਪਰ ਦੇ ਪਾਸੇ ਹੈ ਔਰ ਤੀਜੇ ਪਾਸੇ ਵਿੰਦਰ ਪਹਿਲਵਾਨ ਹੈ ਪਟਿਆਰੇ ਵਾਲਾ ਤੇ ਸਿੰਘ ਕੌਣੀ ਤੱਕਾ ਖੜਦਾ। ਐਂਏ ਜੀ ਕੈਮਰੇ ਵਾਲੇ ਵੀਰੋਂ ਫਿਰ ਕੇ ਜਗ੍ਹਾ ਤੇ ਬੈਠਣਾ ਨਹੀਂ ਮੇਰੇ ਵੀਰ ਮਗਰ ਨਹੀਂ ਰੱਪਾ ਫਿਰ ਕੇ ਨਰਜੀਤ ਵੀਰ ਤੇਰਾ ਸਭਨ ਬਜ਼ੁਰਗ ਬੈਠੇ ਐ। ਇਸ ਕੁਸ਼ਤੀ ਦਾ ਨਜ਼ਾਰਾ ਤੱਕ ਲੈ ਕੋ ਫਿਰ ਕੇ ਜਰਾ ਕਿਉਂਕਿ ਬੱਚਾ ਪਾਲਾ ਇੱਕ ਪਾਸੇ ਜੱਸਾ ਪੱਟੀ ਐ ਦੂਜੇ ਪਾਸੇ ਪਿੰਦਰ ਵੀ ਆਜ ਸਮੇਂ